ਪੰਜਾਬ ਪੁਲਿਸ ਦੇ ਸਟੇਟ ਸਪੈਸ਼ਲ ਆਪਰੇਸ਼ਨ ਸੈੱਲ ਨੇ ਇੱਕ ਬੇਹੱਦ ਵੱਡੀ ਸਫਲਤਾ ਹਾਸਲ ਕੀਤੀ ਹੈ। ਯਾਨੀ ਕਿ ਇਸ ਸਫਲਤਾ ਵਿੱਚ ਹੁਣ ਜਿੱਥੇ ਪੁਲਿਸ ਨੂੰ ਵੱਡੀ ਕਾਮਯਾਬੀ ਹਾਸਲ ਹੋਈ ਹੈ ਇਸ ਬਾਬਤ, ਜਿੱਥੇ ਕਿ ਇੱਕ ਸਾਬਕਾ ਸੈਨਿਕ ਦੀ ਗ੍ਰਿਫਤਾਰੀ ਹੋਈ ਹੈ। ਯਾਨੀ ਕਿ ਹੁਣ ਸਾਬਕਾ ਸੈਨਿਕ ਜੋ ਕਿ ਪਾਕਿਸਤਾਨ ਦੀਆਂ ਏਜੰਸੀਆਂ ਨੂੰ ਜੋ ਹੈ ਗੁਪਤ ਸੂਚਨਾ ਭਾਰਤ ਦੇ ਪ੍ਰਤੀ ਦੇ ਰਿਹਾ ਸੀ, ਕੁਝ ਅਜਿਹੇ ਦਸਤਾਵੇਜ਼ਾਂ ਦੀ ਜਿੱਥੇ ਕਿ ਵੱਡੀਆਂ ਚੀਜ਼ਾਂ ਦੇ ਉੱਤੇ ਵੀ ਅਸਰ ਪੈ ਸਕਦਾ ਸੀ। ਦਰਅਸਲ ਤੁਹਾਨੂੰ ਦੱਸ ਦਈਏ ਕਿ ਜਿਹੜਾ ਇਹ ਸਾਬਕਾ ਸੈਨਿਕ ਹੈ, ਫੌਜੀ ਵਜੋਂ ਪਹਿਲਾਂ ਤੈਨਾਤ ਸੀਗਾ, ਸੇਵਾਵਾਂ ਨਿਭਾਉਂਦਾ ਸੀ ਤੇ ਵੱਖ-ਵੱਖ ਥਾਵਾਂ ਦੇ ਉੱਤੇ ਇਸਨੇ ਆਪਣੀ ਜਿਹੜੀ ਜੌਬ ਕੀਤੀ, ਆਪਣਾ ਕੰਮ ਕੀਤਾ। ਪਰ ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਇਸ ਦੇ ਵੱਲੋਂ ਜੋ ਹੈ ਹੁਣ ਪਹਿਲਾਂ ਇਸ ਦੀ 2025 ਦੇ ਵਿੱਚ ਅੰਮ੍ਰਿਤਸਰ ਤੋਂ ਪੁਲਿਸ ਨੇ ਗ੍ਰਿਫਤਾਰੀ ਕੀਤੀ ਸੀਗੀ ਔਰ ਇਸ ਗ੍ਰਿਫਤਾਰੀ ਦੇ ਵਿੱਚ ਕਿਤੇ ਨਾ ਕਿਤੇ ਤੁਹਾਨੂੰ ਦੱਸ ਦਈਏ ਕਿ ਵੱਡੇ ਪੱਧਰ ਦੇ ਉੱਤੇ ਸਾਰੀਆਂ ਚੀਜ਼ਾਂ ਦੇਖਣ ਨੂੰ ਮਿਲੀਆਂ। ਯਾਨੀ ਕਿ ਹੁਣ ਜਦੋਂ ਇਸ ਦੀ ਗ੍ਰਿਫਤਾਰੀ ਹੋਈ ਤੇ ਨਾਲ ਦੀ ਨਾਲ ਪੁਲਿਸ ਨੇ ਇਸ ਦੇ ਕੋਲੋਂ 1 ਕਿਲੋਗ੍ਰਾਮ ਹੈਰੋਇਨ ਬਰਾਮਦ ਕੀਤੀ ਸੀ। ਤਾਂ 1 ਕਿਲੋਗ੍ਰਾਮ ਹੈਰੋਇਨ ਬਰਾਮਦ ਕੀਤੀ ਇਸ ਦੇ ਵੱਲੋਂ ਤੇ ਨਾਲ ਦੀ ਨਾਲ ਫਿਰ ਜਦੋਂ ਇਹ ਜੇਲ੍ਹ ਦੇ ਵਿੱਚ ਗਿਆ ਤਾਂ ਜੇਲ੍ਹ ਦੇ ਵਿੱਚ ਜਾ ਕੇ ਇਸ ਦੀ ਜਾਣ ਪਛਾਣ ਇੱਕ ਅਜਿਹੇ ਵਿਅਕਤੀ ਨਾਲ ਹੋਈ, ਜੋ ਉਹ ਵਿਅਕਤੀ ਜਿਹੜਾ ਸੀਗਾ ਉਹ ਪਾਕਿਸਤਾਨ ਦੀਆਂ ਗੁਪਤ ਏਜੰਸੀਆਂ ਨੂੰ ਜਾਣਕਾਰੀ ਦਿੰਦਾ ਸੀ ਖੁਫੀਆ। ਤਾਂ ਇਹ ਜਿਹੜਾ ਵਿਅਕਤੀ ਸੀ, ਇਸ ਦਾ ਨਾਮ ਗੁਰਪ੍ਰੀਤ ਹੈ, ਜਿਸ ਦੀ ਪਹਿਚਾਣ ਹੋਈ ਹੈ ਔਰ ਜਿਸ ਨੇ ਪਾਕਿਸਤਾਨ ਦੀਆਂ ਕੁਝ ਏਜੰਸੀਆਂ ਨੂੰ ਖੁਫੀਆ ਜਾਣਕਾਰੀ ਦਿੱਤੀ ਹੈ। ਤਾਂ ਗੁਰਪ੍ਰੀਤ ਨੇ ਇਹ ਜਾਣਕਾਰੀ ਦਿੱਤੀ ਜਦੋਂ ਇਹ ਫੌਜ ਵਿੱਚ ਤੈਨਾਤ ਸੀ, ਕੁਝ ਅਜਿਹੇ ਸੀਕ੍ਰੇਟ ਕੋਈ ਜਿਹੜੇ ਜ਼ਰੂਰੀ ਦਸਤਾਵੇਜ਼ਾਂ ਦੇ ਬਾਰੇ ਜਾਣਕਾਰੀ ਦਿੱਤੀ, ਜਿਸ ਤੋਂ ਬਾਅਦ ਵੱਡੇ ਪੱਧਰ ਦੇ ਉੱਤੇ ਮਾਮਲਾ ਗਰਮਾਉਂਦਾ ਹੋਇਆ ਦਿਖਾਈ ਦਿੱਤਾ ਹੈ। ਤੁਹਾਨੂੰ ਦੱਸ ਦਈਏ ਕਿ ਸਾਰੀਆਂ ਚੀਜ਼ਾਂ ਜਿਹੜੀਆਂ ਸਾਹਮਣੇ ਆਈਆਂ ਤਾਂ ਪੁਲਿਸ ਤੱਕ ਜਾਂਚ ਕਰਨ ਤੇ ਪਹੁੰਚਿਆ ਮਾਮਲਾ। ਜਦੋਂ ਪੁਲਿਸ ਨੂੰ ਪਤਾ ਲੱਗਾ ਕਿ ਇਹ ਜਿਹੜਾ ਸਾਬਕਾ ਸੈਨਿਕ ਹੈ, ਫੌਜੀ ਵਜੋਂ ਜਦੋਂ ਇਹ ਡਿਊਟੀਆਂ ਨਿਭਾਉਂਦਾ ਸੀ, ਤਾਂ ਇਸ ਦੇ ਵੱਲੋਂ ਵੱਡੇ ਪੱਧਰ ਦੇ ਉੱਤੇ ਹੇਰਾਫੇਰੀ ਕੀਤੀ ਗਈ ਹੈ। ਪਹਿਲਾਂ 1 ਕਿਲੋਗ੍ਰਾਮ ਹੈਰੋਇਨ ਇਸ ਦੇ ਕੋਲੋਂ ਬਰਾਮਦ ਹੋਈ ਸੀ ਔਰ ਉਸ ਤੋਂ ਬਾਅਦ ਇਸ ਦੀ ਮੁਲਾਕਾਤ ਜੇਲ੍ਹ ਦੇ ਵਿੱਚ ਇੱਕ ਬੰਦ ਕੈਦੀ ਦੇ ਨਾਲ ਜੋ ਹੋਈ, ਜੋ ਖੁਫੀਆ ਏਜੰਸੀਆਂ ਨੂੰ ਭਾਰਤ ਦੀਆਂ ਜਾਣਕਾਰੀਆਂ ਦਿੰਦਾ ਸੀ, ਪਾਕਿਸਤਾਨ ਪਹੁੰਚਾਉਂਦਾ ਸੀ। ਔਰ ਇਹ ਗੁਰਪ੍ਰੀਤ ਨਾਮ ਦਾ ਜਿਹੜਾ ਸਾਬਕਾ ਫੌਜੀ, ਇਹ ਵੀ ਉਹਨਾਂ ਦੇ ਨਾਲ ਸ਼ਾਮਲ ਹੋਇਆ, ਉਸਨੇ ਵੀ ਗੁਪਤ ਸੂਚਨਾਵਾਂ ਦੇਣੀਆਂ ਸ਼ੁਰੂ ਕਰ ਦਿੱਤੀਆਂ, ਜਿਸ ਤੋਂ ਬਾਅਦ ਪੁਲਿਸ ਨੇ ਪੂਰੇ ਮਾਮਲੇ ਦੀ ਜਾਂਚ ਗੰਭੀਰਤਾ ਦੇ ਨਾਲ ਕੀਤੀ ਹੈ। ਇਹ ਮਾਮਲਾ ਭਖ ਗਿਆ ਔਰ ਦੱਸ ਦਈਏ ਕਿ ਭਾਰਤ ਤੇ ਪਾਕਿਸਤਾਨ ਦੇ ਵਿੱਚ ਜੰਗ ਵਿਚਾਲੇ ਵੀ ਕੁਝ ਅਜਿਹੇ ਯੂਟਿਊਬਰ, ਬਲੌਗਰ ਵੀ ਜਿਹੜੇ ਸੀਗੇ, ਉਹ ਵੀ ਫੜੇ ਗਏ ਨੇ, ਜਿਨ੍ਹਾਂ ਦੇ ਸੰਬੰਧ ਪਾਕਿਸਤਾਨ ਨਾਲ ਦਿਖਾਈ ਦਿੱਤੇ, ਯਾਨੀ ਕਿ ਉਹ ਪਾਕਿਸਤਾਨ ਦੇ ਨਾਲ ਚੀਜ਼ਾਂ ਸਾਂਝੀਆਂ ਕਰ ਰਹੇ ਸੀਗੇ, ਗੁਪਤ ਸੂਚਨਾਵਾਂ ਭਾਰਤ ਦੇ ਪ੍ਰਤੀ ਜਿਹੜੀਆਂ ਚੀਜ਼ਾਂ ਸੀ, ਭਾਰਤ ਦੀਆਂ ਖੁਫੀਆ ਜਿਹੜੀਆਂ ਚੀਜ਼ਾਂ ਸੀ, ਉਹ ਪਾਕਿਸਤਾਨ ਤੱਕ ਪਹੁੰਚਾਈਆਂ ਜਾ ਰਹੀਆਂ ਸੀ, ਜਿਸ ਤੋਂ ਬਾਅਦ ਇਹ ਮਾਮਲਾ ਭਖ ਗਿਆ। ਤਾਂ ਹੁਣ ਜਿੱਥੇ ਜੇਲ੍ਹ ਵਿੱਚ ਬੰਦ ਇਹ ਸਾਬਕਾ ਸੈਨਿਕ, ਇਸ ਨੂੰ ਲੈ ਕੇ ਹੁਣ ਚੌਕਸ ਹੋ ਗਈ ਹੈ ਪੁਲਿਸ ਤੇ ਪੂਰੇ ਮਾਮਲੇ ਨੂੰ ਗੰਭੀਰਤਾ ਦੇ ਨਾਲ ਜਾਂਚਿਆ ਜਾ ਰਿਹਾ। ਵੱਡੀ ਤੇ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕੀਤੀ ਹੈ। ਤਾਂ ਪੁਲਿਸ ਨੂੰ ਵੱਡੀ ਸਫਲਤਾ ਹਾਸਲ ਹੋਈ ਹੈ।